ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੀ ਵੀਡੀਓ ਨੂੰ ਕੋਈ ਵੀ ਸਕਿੱਪ ਨਾ ਕਰਿਓ, ਖਾਸ ਕਰਕੇ ਉਹ ਨੌਜਵਾਨ ਮੁੰਡੇ ਤੇ ਕੁੜੀਆਂ ਜਿਹੜੇ ENGLAND ਦੇ ਵਿੱਚ ਆਉਣਾ ਚਾਹੁੰਦੇ ਨੇ, ਉਹਨਾਂ ਲਈ ਇਹ ਖਾਸ ਵੀਡੀਓ ਆ। ਤੁਹਾਨੂੰ ਪਤਾ ਕਿ ਜਨਵਰੀ ਦਾ ਮਹੀਨਾ ਚੜ੍ਹ ਚੁੱਕਿਆ ਤੇ ਇਸ ਜਨਵਰੀ ਦੇ ਮਹੀਨੇ ਬਹੁਤ ਸਾਰੇ ਸਟੂਡੈਂਟ ਪੰਜਾਬ ਤੋਂ ENGLAND ਦੇ ਵਿੱਚ ਆ ਰਹੇ ਨੇ। ਚਾਰ ਤੋਂ ਪੰਜ ਦਿਨਾਂ ਦੀ ਗੱਲ ਆ ਕਿ ENGLAND ਦੇ ਵਿੱਚ ਹਸਬੈਂਡ ਵਾਈਫ ਇਕੱਠੇ ਆਏ ਸੀ ਤੇ ਜਿਹੜੇ ਏਜੰਟ ਤੋਂ ਉਹਨਾਂ ਨੇ ਫਾਈਲ ਲਵਾਈ ਸੀ ਤੇ ਉਹ ਏਜੰਟ ਨੂੰ ਉਹਨਾਂ ਨੇ ਕਿਹਾ ਕਿ ਸਾਡਾ ENGLAND ਦੇ ਵਿੱਚ ਕੋਈ ਨਹੀਂ ਰਹਿੰਦਾ, ਸਾਨੂੰ ਰਹਿਣ ਲਈ ਜਗ੍ਹਾ ਚਾਹੀਦੀ ਆ, ਸਾਨੂੰ ਏਅਰਪੋਰਟ ਤੋਂ ਕੋਈ ਆ ਕੇ ਲੈ ਜੇ, ਸਾਨੂੰ ਹੈਲਪ ਚਾਹੀਦੀ ਆ। ਕਿਉਂਕਿ ਜਿਹੜੇ ਹਸਬੈਂਡ ਵਾਈਫ ਨੇ ENGLAND ਦੇ ਵਿੱਚ ਆਉਂਦਾ ਆਉਣਾ ਸੀਗਾ, ਉਹਨਾਂ ਦਾ ਇੱਥੇ ਕੋਈ ਜਾਣ ਪਹਿਚਾਣ ਨਹੀਂ ਸੀ ਤੇ ਉਹਨਾਂ ਨੇ ਏਜੰਟ ਨੂੰ ਕਿਹਾ ਕਿ ਤੁਸੀਂ ਹੀ ਸਾਡੇ ਲਈ ਪ੍ਰਬੰਧ ਕਰਕੇ ਦਿਓ। ਤੇ ਏਜੰਟ ਨੇ ਕਿਹਾ ਕਿ ਕੋਈ ਗੱਲ ਨਹੀਂ, ਮੇਰੇ ਉੱਥੇ ਬਹੁਤ ਸਾਰੇ ਸਟੂਡੈਂਟ ਭੇਜੇ ਹੋਏ ਆ ਤੇ ਮੈਂ ਉਹਨਾਂ ਚੋਂ ਕਿਸੇ ਇੱਕ ਨਾਲ ਗੱਲ ਕਰਦਾ ਜਿਹੜੇ ਕਿ ਤੁਹਾਨੂੰ ਏਅਰਪੋਰਟ ਤੋਂ ਆ ਕੇ ਵੀ ਲੈ ਕੇ ਜਾਣਗੇ ਤੇ ਆਪਣੇ ਨਾਲ ਇੱਕ ਹਫ਼ਤਾ ਤੁਹਾਨੂੰ ਰੱਖਣਗੇ ਤੇ ਇੱਕ ਹਫ਼ਤੇ ਦੇ ਵਿੱਚ ਤੁਸੀਂ ਉੱਥੇ ਆਪਣਾ ਰਹਿਣ ਦੇ ਲਈ ਘਰ ਲੱਭ ਲੈਣਾ। ਤੇ ਹੋਇਆ ਕਿ ਜਦੋਂ ਉਹ ਹਸਬੈਂਡ ਤੇ ਵਾਈਫ ਏਅਰਪੋਰਟ ਤੇ ਉਤਰੇ ਤੇ ਉਹਨਾਂ ਨੇ ਆ ਕੇ ਉਸ ਮੁੰਡੇ ਨੂੰ ਫੋਨ ਕੀਤਾ ਜਿਹੜੇ ਮੁੰਡੇ ਨੇ ਉਹਨਾਂ ਨੂੰ ਏਅਰਪੋਰਟ ਤੋਂ ਆ ਕੇ ਲੈ ਕੇ ਜਾਣਾ ਸੀ, ਤਾਂ ਉਸ ਮੁੰਡੇ ਨੇ ਉਹਨਾਂ ਦਾ ਫੋਨ ਨਹੀਂ ਅਟੈਂਡ ਕੀਤਾ। ਉਹ ਸ਼ਾਮ ਦੇ ਤਕਰੀਬਨ ਅੱਠ ਸਾਢੇ ਅੱਠ ਵਜੇ ਇੱਥੇ ENGLAND ਦੇ ਵਿੱਚ ਆਏ ਸੀਗੇ ਤੇ ਉਹਨਾਂ ਦਾ ਫੋਨ ਨਹੀਂ ਅਟੈਂਡ ਕੀਤਾ ਤੇ ਉਹਨਾਂ ਨੇ ਇੰਡੀਆ ਵਾਲੇ ਏਜੰਟ ਨੂੰ ਫੋਨ ਲਾਇਆ ਤੇ ਇੰਡੀਆ ਵਾਲਾ ਏਜੰਟ ਵੀ ਫੋਨ ਨਹੀਂ ਸੀ ਚੱਕ ਰਿਹਾ ਕਿਉਂਕਿ ਇੰਡੀਆ ਦੇ ਵਿੱਚ ਵੀ ਰਾਤ ਸੀ। ਤੇ ਉਹਨਾਂ ਨੇ ਕਾਫੀ ਲੋਕਾਂ ਨੂੰ ਫੋਨ ਟਰਾਈ ਕੀਤੇ, ਕਿਸੇ ਨੇ ਉਹਨਾਂ ਦਾ ਫੋਨ ਨਹੀਂ ਚੱਕਿਆ। ਤੇ ਉਹ ਹਸਬੈਂਡ ਵਾਈਫ ਦੋ ਜਾਣੇ ਸੀਗੇ ਤੇ ਉਹਨਾਂ ਨੇ ਸਾਰੀ ਜਿਹੜੀ ਰਾਤ ਆ ਉਹ ਆਪਣੀ ਬਾਹਰ ਹੀ ਕੱਢੀ ਆਗੀ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਦੇਖਿਆ ਕਿ ਸ਼ਾਇਦ ਫੋਨ ਨਾ ਚੱਕਦੇ ਹੋਣ, ਹੋ ਸਕਦਾ ਸਾਨੂੰ ਏਅਰਪੋਰਟ ਦੇ ਬਾਹਰ ਖੜੇ ਹੋਣ ਲੈਣ ਦੇ ਲਈ, ਉਹਨਾਂ ਨੇ ਬਾਹਰ ਵੀ ਚੈੱਕ ਕੀਤਾ ਤੇ ਬਾਹਰ ਵੀ ਉੱਥੇ ਕੋਈ ਉਹਨਾਂ ਨੂੰ ਲੈਣ ਨਹੀਂ ਸੀ ਆਇਆ। ਉਸ ਤੋਂ ਬਾਅਦ ਦੂਜਾ ਦਿਨ ਜਦ ਸਵੇਰ ਹੋਈ ਤਾਂ ਇੱਕ ਆਪਣੀ ਪੰਜਾਬੀ ਸਟੂਡੈਂਟ ਕੁੜੀ ਉਹਨਾਂ ਦੇ ਕੋਲ ਦੀ ਜਦੋਂ ਲੰਘਣ ਲੱਗੀ ਤੇ ਉਹਨੇ ਦੇਖਿਆ ਕਿ ਇੱਕ ਕੁੜੀ ਬਹੁਤ ਜ਼ਿਆਦਾ ਰੋ ਰਹੀ ਆ ਤੇ ਰੋਡ ਤੇ ਖੜੀ ਆ ਤੇ ਉਹਦੇ ਕੋਲ ਬੈਗ ਨੇ ਤੇ ਉਹਦਾ ਹਸਬੈਂਡ ਉੱਥੇ ਨਹੀਂ ਸੀ ਇਸ ਟਾਈਮ, ਉਹ ਕਿਸੇ ਨੂੰ ਇੱਧਰ ਉੱਧਰ ਪੁੱਛਣ ਗਿਆ ਹੋਇਆ ਸੀ ਰੂਮ ਦੇ ਬਾਰੇ ਦੇ ਵਿੱਚ। ਤੇ ਕੁੜੀ ਦੇ ਕੋਲ ਬੈਗ ਸੀ ਤੇ ਬੈਗ ਲਈ ਕੱਲੀ ਰੋਈ ਜਾਂਦੀ ਸੀਗੀ ਤੇ ਉਹਨੂੰ ਕਾਫੀ ਬੁਖਾਰ ਹੈ ਜਿਹੜਾ ਉਹ ਵੀ ਚੜਿਆ ਸੀਗਾ। ਤੇ ਜਦ ਸਟੂਡੈਂਟ ਕੁੜੀ ਜਿਹੜੀ ਲੰਘ ਰਹੀ ਸੀ ਉਹਨੇ ਪੁੱਛਿਆ ਵੀ ਤੈਨੂੰ ਕੀ ਹੋਇਆ, ਤੂੰ ਇੱਥੇ ਕਿਉਂ ਰੋ ਰਹੀ ਆ? ਤਾਂ ਉਹਨੇ ਦੱਸਿਆ ਕਿ ਇਸ ਤਰ੍ਹਾਂ ਸਾਨੂੰ ਰਾਤ ਅਸੀਂ ਏਅਰਪੋਰਟ ਤੇ ਉਤਰੇ ਸੀਗੇ ਤੇ ਪਰ ਸਾਨੂੰ ਇੱਥੇ ਕੋਈ ਲੈਣ ਨਹੀਂ ਆਇਆ। ਅਸੀਂ ਰਾਤ ਦੇ ਫੋਨ ਕਰੀ ਜਾਂਦੇ ਹਾਂ, ਸਾਡਾ ਫੋਨ ਵੀ ਉਹਨਾਂ ਨੇ ਪਿਕ ਨਹੀਂ ਕੀਤਾ ਤੇ ਏਜੰਟ ਨੂੰ ਵੀ ਫੋਨ ਕਰ ਰਹੇ ਹਾਂ ਤੇ ਏਜੰਟ ਵੀ ਸਾਡਾ ਫੋਨ ਨਹੀਂ ਪਿਕ ਕਰ ਰਿਹਾ। ਹੁਣ ਤਾਂ ਹਾਲਾਂਕਿ ਕਹਿੰਦੀ ਇੰਡੀਆ ਦੇ ਵਿੱਚ ਸਵੇਰ ਹੋ ਗਈ ਹੈ, ਪਰ ਫੋਨ ਨਹੀਂ ਪਿਕ ਹੋ ਰਿਹਾ। ਪਹਿਲੀ ਗੱਲ ਤਾਂ ਇਹ ਆ, ਏਜੰਟ ਦਾ ਕੰਮ ਹੁੰਦਾ ਸਾਡਾ ਵੀਜ਼ਾ ਲੈ ਕੇ ਦੇਣਾ। ਏਜੰਟ ਦਾ ਇਹ ਕੰਮ ਨਹੀਂ ਹੁੰਦਾ ਕਿ ਸਾਨੂੰ ਇੱਥੇ ਜਗ੍ਹਾ ਲੱਭ ਕੇ ਦੇਣੀ ਕਿ ਅਸੀਂ ਕਿੱਥੇ ਜਾਣਾ, ਕਿੱਥੇ ਰਹਿਣਾ। ਇਹ ਕੰਮ ਸਾਡੇ ਹੁੰਦੇ ਆ। ਤੇ ਬਹੁਤ ਸਾਰੇ ਚੰਗੇ ਏਜੰਟ ਵੀ ਆ ਜਿਹੜੇ ਕਿ ਤੁਹਾਨੂੰ ਚਲੋ ਤੁਹਾਡੀ ਹੈਲਪ ਕਰ ਦਿੰਦੇ ਆ ਘਰ ਲੱਭਣ ਦੇ ਵਿੱਚ, ਤੁਹਾਨੂੰ ਏਅਰਪੋਰਟ ਤੋਂ ਕੋਈ ਨਾ ਕੋਈ ਆ ਕੇ ਲੈ ਜਾਂਦਾ, ਬਹੁਤ ਸਾਰੇ ਏਜੰਟ ਹੈਲਪ ਕਰ ਦਿੰਦੇ ਆ। ਤੇ ਜਦੋਂ ਕੁੜੀ ਨੇ ਸਾਰੀ ਗੱਲਬਾਤ ਦੱਸੀ ਤਾਂ ਉਹ ਭੈਣ ਜਿਹੜੀ ਉਹਦੇ ਕੋਲੋਂ ਦੀ ਲੰਘ ਰਹੀ ਸੀ, ਤਾਂ ਉਹ ਵੀ ਐਟ ਏ ਟਾਈਮ ਕੰਮ ਤੇ ਜਾ ਰਹੀ ਸੀਗੀ, ਉਹਦੇ ਕੋਲ ਵੀ ਟਾਈਮ ਨਹੀਂ ਸੀ। ਤੇ ਉਹਨੇ ਇੱਕ ਦੋ ਜਾਣਿਆਂ ਨੂੰ ਫੋਨ ਕੀਤਾ ਕਿ ਇੱਥੇ ਕੁੜੀ ਆ ਤੇ ਉਹਦੇ ਹਸਬੈਂਡ ਵੀ ਨੇਗੇ, ਦੋਏ ਜਾਣੇ ਨੇ, ਉਹਨਾਂ ਨੂੰ ਆਪਣੇ ਘਰੇ ਲੈ ਜਾਓ ਹਨਾ, ਤੇ ਉਹਨਾਂ ਦੇ ਲਈ ਆਪਾਂ ਰੂਮ ਵਗੈਰਾ ਦਾ ਪ੍ਰਬੰਧ ਕਰ ਲਾਂਗੇ, ਆਪਾਂ ਲੱਭ ਲਾਂਗੇ। ਤਾਂ ਉਹਨਾਂ ਨੇ ਇਹ ਕਿਹਾ ਕਿ ਸਾਡੇ ਕੋਲ ਵੀ ਜਗ੍ਹਾ ਨਹੀਂ ਹੈਗੀ ਇਹਨਾਂ ਨੂੰ ਰੱਖਣ ਦੇ ਲਈ, ਅਸੀਂ ਇੱਕ ਦਿਨ ਵੀ ਨਹੀਂ ਰੱਖ ਸਕਦੇ ਕਿਉਂਕਿ ਅਸੀਂ ਵੀ ਇੱਕ ਇੱਕ ਕਮਰੇ ਦੇ ਵਿੱਚ ਰਹਿ ਰਹੇ ਹਾਂ। ਤੇ ਭੈਣ ਦੇ ਦਿਮਾਗ 'ਚ ਆਇਆ ਤੇ ਭੈਣ ਨੇ ਐਟ ਏ ਟਾਈਮ ਉਹਨਾਂ ਨੂੰ ਕਿਹਾ ਕਿ ਮੈਂ ਤੁਹਾਡੇ ਲਈ ਹੋਟਲ ਬੁੱਕ ਕਰ ਦਿੰਦੀ ਹਾਂ, ਤੁਸੀਂ ਹੋਟਲ ਦੇ ਵਿੱਚ ਰਹਿ ਲਿਓ। ਤੇ ਭੈਣ ਨੇ ਹੋਟਲ ਬੁੱਕ ਕੀਤਾ ਉਹਨਾਂ ਦੇ ਲਈ ਤੇ ਉਹਨਾਂ ਨੂੰ ਹੋਟਲ ਦੇ ਵਿੱਚ ਉੱਥੇ ਕਿਹਾ ਕਿ ਤੁਸੀਂ ਅੱਜ ਦੀ ਰਾਤ ਇੱਥੇ ਰਹੋ, ਜੇਕਰ ਕੋਈ ਪ੍ਰਬੰਧ ਹੁੰਦਾ ਸਾਡੇ ਕੋਲੋਂ ਤਾਂ ਅਸੀਂ ਤੁਹਾਨੂੰ ਫੋਨ ਕਰ ਦਾਂਗੇ, ਤੇ ਤੁਸੀਂ ਵੀ ਕੋਸ਼ਿਸ਼ ਕਰੋ ਕਿ ਆਪਣੇ ਲਈ ਇੱਥੇ ਘਰ ਲੱਭੋ, ਕਿਉਂਕਿ ਤੁਸੀਂ ENGLAND ਤੱਕ ਆ ਗਏ ਹੋ ਤਾਂ ਤੁਹਾਨੂੰ ਇੱਥੇ ਖੁਦ ਚੱਲ ਕੇ ਆਪਣਾ ਘਰ ਲੱਭਣਾ ਪੈਣਾ, ਤੁਹਾਨੂੰ ਆਪਣੀ ਹੈਲਪ ਖੁਦ ਕਰਨੀ ਪੈਣੀ ਆ, ਕਿਉਂਕਿ ਸਾਰਿਆਂ ਦੀ ਲਾਈਫ ਇੱਥੇ ਬਿਜ਼ੀ ਆ, ਕਿਸੇ ਕੋਲ ਕਿਸੇ ਦੇ ਲਈ ਟਾਈਮ ਨਹੀਂ ਹੈਗਾ। ਤੇ ਪਰ ਫਿਰ ਵੀ ਉਹ ਕਹਿੰਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਲਈ ਘਰ ਲੱਭੀਏ। ਤਾਂ ਉਹ ਕੁੜੀ ਨੇ ਇੰਨੀ ਹੈਲਪ ਕੀਤੀ ਕਿ ਉਹਨਾਂ ਨੂੰ ਹੋਟਲ ਦੇ ਵਿੱਚ ਰੂਮ ਦਵਾਇਆ, ਉੱਥੇ ਬੈਗ ਵਗੈਰਾ ਸੀ ਸਾਰੇ ਹੋਟਲ ਦੇ ਵਿੱਚ ਛਡਾਏ। ਐਂਡ ਦੇ ਵਿੱਚ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਆ ਕਿ ਜਦੋਂ ਤੁਸੀਂ ਬਾਹਰ ਆਉਣ ਲੱਗੇ ਹੋ ਤਾਂ ਕੋਸ਼ਿਸ਼ ਕਰੋ ਕਿ ਕਦੇ ਕਿਸੇ ਤੇ ਡਿਪੈਂਡ ਨਾ ਹੋਵੋ। ਤੇ ਜੇਕਰ ਤੁਹਾਡਾ ਕੋਈ ਇੱਥੇ ਰਿਸ਼ਤੇਦਾਰ ਭੈਣ ਭਰਾ ਨਹੀਂ ਰਹਿੰਦਾ ਤਾਂ ਕਿਰਪਾ ਕਰਕੇ ਆਪਣਾ ਹੋਟਲ ਬੁੱਕ ਕਰ ਲਿਆ ਕਰੋ। ਜਿੱਥੇ ਅਸੀਂ ਪੰਦਰਾਂ ਤੋਂ ਵੀਹ ਲੱਖ ਰੁਪਏ ਪੰਜਾਬ ਦੇ ਵਿੱਚੋਂ ਲਾ ਕੇ ਆ ਰਹੇ ਹਾਂ, ਤਾਂ ਸਾਡੇ ਲਈ ਵੀਹ ਪੰਜਾਹ ਹਜ਼ਾਰ ਰੁਪਏ ਦਾ ਹੋਟਲ ਬੁੱਕ ਕਰਨਾ ਵੀ ਕੋਈ ਜ਼ਿਆਦਾ ਔਖਾ ਨਹੀਂਗਾ। ਜਿੱਥੇ ਅਸੀਂ ਪੰਦਰਾਂ ਵੀਹ ਲੱਖ ਵਿਆਜ ਤੇ ਚੱਕ ਸਕਦੇ ਹਾਂ, ਉੱਥੇ ਚਾਲੀ ਪੰਜਾਹ ਹਜ਼ਾਰ ਰੁਪਏ ਹੋਰ ਚੱਕ ਕੇ ਇੱਥੇ ਹੋਟਲ ਦੇ ਵਿੱਚ ਕਮਰਾ ਲੈ ਲਿਆ ਕਰੋ, ਤਾਂ ਕਿ ਤੁਹਾਨੂੰ ਇਹ ਸਾਰੀਆਂ ਦਿੱਕਤਾਂ ਨਾ ਆਉਣ। ਕਿਉਂਕਿ ਬਹੁਤ ਆਪ ਨੂੰ ਵੀ ਫੀਲ ਹੁੰਦਾ ਜਦੋਂ ਸਾਡੀਆਂ ਭੈਣਾਂ ਨਾਲ ਇੱਦਾਂ ਦੀਆਂ ਘਟਨਾਵਾਂ ਵਰਤਦੀਆਂ ਨੇ। ਚਲੋ ਉਹਨਾਂ ਦਾ ਹਸਬੈਂਡ ਨਾਲ ਸੀ, ਹੈਂਡਲ ਹੋ ਗਿਆ, ਉਹਨੂੰ ਥੋੜ੍ਹੀ ਤਸੱਲੀ ਸੀ ਕਿ ਮੇਰਾ ਹਸਬੈਂਡ ਮੇਰੇ ਨਾਲ ਆ। ਪਰ ਕਈ ਕੁੜੀਆਂ ਜਿਹੜੀਆਂ ਇਕੱਲੀਆਂ ਪੰਜਾਬ ਤੋਂ ਆਉਂਦੀਆਂ ਨੇ, ਉਹਨਾਂ ਦੇ ਨਾਲ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ ਤੇ ਉਹਨਾਂ ਦੇ ਨਾਲ ਕੋਈ ਨਹੀਂ ਹੁੰਦਾ ਤਾਂ ਉਹ ਇਕੱਲੀਆਂ ਹੁੰਦੀਆਂ ਨੇ। ਸੋ ਬਹੁਤ ਹਾਰਡ ਆ ਲਾਈਫ ਇੱਥੇ, ਕੋਈ ਸੌਖੀ ਨਹੀਂ ਹੈਗੀ।
ਤਾਂ ਕਰਕੇ ਆਪਣਾ ਪ੍ਰਬੰਧ ਕਰਕੇ ਆਇਆ ਕਰੋ। ਜੇ ਤੁਹਾਡੇ ਕੋਲ ਕੋਈ ਤੁਹਾਨੂੰ ਰੱਖਣ ਵਾਲਾ ਨਹੀਂ, ਕੋਈ ਤੁਹਾਨੂੰ ਸਾਂਭਣ ਵਾਲਾ ਨਹੀਂ, ਆਪਣਾ ਹੋਟਲ ਬੁੱਕ ਕਰ ਲਿਆ ਕਰੋ। ਹੋਟਲ ਬੁੱਕ ਕਰ ਲਿਆ ਕਰੋ, ਉੱਥੇ ਥੋੜੇ ਦਿਨ, ਇੱਕ ਦੋ ਦਿਨ, ਚਾਰ ਦਿਨ ਸਟੇ ਕਰਿਆ ਕਰੋ ਤੇ ਫਿਰ ਉਸ ਤੋਂ ਬਾਅਦ ਆਪਣਾ ਕਮਰਾ ਲੱਭਿਆ ਕਰੋ, ਤਾਂ ਕਮਰੇ ਦੇ ਵਿੱਚ ਮੂਵ ਹੋਇਆ ਕਰੋ। ਦਰ ਦਰ ਦੀਆਂ ਠੋਕਰਾਂ ਖਾਣ ਨਾਲੋਂ ਚੰਗਾ ਕਿ ਤੁਸੀਂ ਇਸ ਤਰ੍ਹਾਂ ਆਪਣਾ, ਤੁਹਾਨੂੰ ਖੁਦ ਨੂੰ ਵੀ ਟੈਨਸ਼ਨ ਨਹੀਂ ਹੋਊਗੀ, ਤੁਹਾਡੇ ਪੇਰੈਂਟਸ ਨੂੰ ਵੀ ਤੁਹਾਡੀ ਟੈਨਸ਼ਨ ਨਹੀਂ ਹੋਊਗੀ ਤੇ ਤੁਸੀਂ ਕਿਸੇ ਤੇ ਡਿਪੈਂਡ ਵੀ ਨਹੀਂ ਹੋਵੋਗੇ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹ ਮੈਸੇਜ ਕਿਸੇ ਯੂਕੇ ਆਉਣ ਵਾਲੀ ਭੈਣ ਤੱਕ, ਭਰਾ ਤੱਕ ਪਹੁੰਚ ਸਕੇ। ਜੇ ਉਹਨਾਂ ਦਾ ਕੋਈ ਵੀ ਇੱਥੇ ਉਹਨਾਂ ਨੂੰ ਸਾਂਭਣ ਵਾਲਾ ਨਹੀਂ, ਏਅਰਪੋਰਟ ਤੋਂ ਚੱਕ ਕੇ ਲਿਜਾਣ ਵਾਲਾ ਨਹੀਂ, ਤਾਂ ਉਹ ਕਿਤੇ ਵੀ ਹੋਟਲ ਬੁੱਕ ਕਰ ਸਕਦੇ ਆ। ਜਿੱਥੇ ਉਹਨਾਂ ਨੇ ਉਤਰਨਾ, ਹਰ ਜਗ੍ਹਾ ਤੇ ਇੱਥੇ ਹੋਟਲ ਬਣੇ ਆ ਤੇ ਤੁਸੀਂ ਉੱਥੇ ਆਪਣਾ ਹੋਟਲ ਬੁੱਕ ਕਰ ਸਕਦੇ ਹੋ। ਐਟ ਏ ਟਾਈਮ ਵੀ ਕਰ ਸਕਦੇ ਹੋ, ਪਹਿਲਾਂ ਵੀ ਕਰ ਸਕਦੇ ਹੋ, ਇੰਡੀਆ ਤੋਂ ਆਉਣ ਤੋਂ ਪਹਿਲਾਂ ਵੀ ਕਰ ਸਕਦੇ ਹੋ, ਇੱਥੇ ਆ ਕੇ ਵੀ, ਪਹੁੰਚ ਕੇ ਵੀ ਤੁਸੀਂ ਹੋਟਲ ਬੁੱਕ ਕਰ ਸਕਦੇ ਹੋ ਜੇ ਤੁਹਾਡੇ ਕੋਲ ਕੋਈ ਵੀ ਰਸਤਾ ਨਹੀਂ ਹੈਗਾ। ਇਹ ਵੀਡੀਓ ਨੂੰ ਨੈਗੇਟਿਵ ਨਾ ਲੈ ਕੇ ਜਾਇਓ, ਇਹ ਵੀਡੀਓ ਪੋਜ਼ਿਟਿਵ ਆ ਯੂਕੇ ਆਉਣ ਵਾਲੇ ਸਟੂਡੈਂਟਾਂ ਦੇ ਲਈ। ਇਹਨੂੰ ਨੈਗੇਟਿਵ ਨਾ ਖਿੱਚਿਓ ਪਲੀਜ਼, ਇਹਨੂੰ ਸ਼ੇਅਰ ਕਰ ਦਿਓ, ਇਹਨੂੰ ਇੱਕ ਪੋਜ਼ਿਟਿਵ ਲੈ ਕੇ ਚੱਲਿਓ। ਧੰਨਵਾਦ ਜੀ ਸਾਰਿਆਂ ਦਾ ਐਂਡ ਸਤਿ ਸ਼੍ਰੀ ਅਕਾਲ ਜੀ।